ਮੇਰਾ ਵਿਨੇਮ ਆ ਜਨਾ ਜੀ ਇਹ ਮੇਰੀ ਕਤਾਬਾਂ ਦੀ ਦੁਕਾਨ ਆ ਜਿਹੜੀ ਮੈਂ 1995 ਤੋਂ ਲਗਾਤਾਰ ਅੱਡਾ ਬਰਿਆਰ ਚ ਕਰ ਰਿਆ ਤੇ 2011 ਚ ਵੀ ਇੱਕ ਵਾਰੀ ਮੇਰੇ ਤੇ ਮਾਰ ਪਈ ਸੀਗੀ ਸੜਕਾਂ ਦੀ ਸੜਕਾਂ ਚੋੜੀਆਂ ਹੋਣ ਕਰਕੇ ਮੇਰੀ ਦੁਕਾਨ ਜਿਹੜੀ ਬੈਂਕ ਕਾਲੇ ਦੇ ਸਾਹਮਣੇ ਸੀਗੀ ਉਹ ਟੱਟ ਗਈ ਸੀਗੀ ਤੇ ਮੈਂ ਕਰਾਇਦਾਰ ਮੈਨੂੰ ਕੁਝ ਮਿਲਿਆ ਨਹੀਂ ਤੇ ਮੇਰੀ ਇਹ ਦੁਕਾਨ ਜਿਹੜੀ ਹੁਣ ਹੈਗੀ ਆ ਜਿਹੜੀ ਤੁਸੀਂ ਦੇਖ ਰਹੇ ਹੋ ਪਿੱਛੇ ਮੈਂ ਉਸ ਟਾਈਮ ਖਰੀਦੀ ਸੀ ਗਦਾਮ ਬਣਾਇਆ ਸੀ ਇਹਨੂੰ ਮੈਂ ਦੁਕਾਨ ਬਣਾ ਲਿਆ ਸੀ ਇੱਕ ਦੁਕਾਨ ਮੈਂ ਪਹਿਲੇ ਐਵਲੀ ਖਰੀਦੀ ਸੀਗੀ ਦਾਬਾਂ ਦੀ ਦੁਕਾਨ ਸੀ ਤੇ ਇਹਨੂੰ ਉੱਪਰ ਬਣਾ ਲਿਆ ਸੀ ਤਿੰਨ ਮੰਜ਼ਲ ਫਿਰ ਪ੍ਰਮਾਤਮਾ ਨੇ ਹਿੰਮਤ ਦਿੱਤੀ ਪੈਸੇ ਜਦੋਂ ਜੋੜੇ ਤੇ ਨਾਲ ਦੀਆਂ ਦੋ ਦੁਕਾਨਾਂ ਖਰੀਦੀਆਂ ਸੀ ਤੇ ਪੰਜ-ਛੇ ਸਾਲ ਪੱਲੇ ਮੈਂ ਉੱਪਰ ਬਿਲਡਿੰਗ ਬਣਾਈ ਸੀਗੀ ਤੇ 27 ਤਰੀਕ ਨੂੰ ਸ਼ਾਮੀ ਮੇਰੇ ਲੜਕੇ ਦਾ ਫੋਨ ਆਇਆ ਮੈਂ ਘਰ ਗਿਆ ਜੀ ਗਣਪਤੀ ਪੂਜਾ ਸੀ ਤੇ ਲੜਕਾ ਕਹਿੰਦਾ ਵੀ ਭਈਆ ਦਰਵਾਜ਼ਾ ਨਹੀਂ ਬੰਦ ਹੋ ਰਿਹਾ ਮੈਂ ਕਹਾਂ ਖਿੱਚ ਕੇ ਬੰਦ ਕਰ ਦੇ ਕੋਈ ਗੱਲ ਨਹੀਂ ਕਹਿੰਦੇ ਨਹੀਂ ਬੰਦ ਹੀ ਨਹੀਂ ਹੋ ਰਿਹਾ ਤੁਹਾਨੂੰ ਆਣਾ ਪੈਣਾ ਮੈਂ ਜਿਸ ਤਰ੍ਹਾਂ ਦਿਸਦਾ ਦੁਕਾਨ ਤੇ ਆਇਆ ਆ ਕੇ ਦੇਖਿਆ ਵੀ ਪਿੱਲਰ ਅੰਦਰ ਵੜ ਗਿਆ ਹੋਇਆ ਸੀ ਤੇ ਇਸ ਤਰ੍ਹਾਂ ਜਿਹੜਾ ਦਰਵਾਜ਼ਾ ਬੰਦ ਨਹੀਂ ਹੋ ਰਹਾ ਸੀ টাইਟ ਹੋ ਗਿਆ ਸੀ ਪਰ ਮੈਂ ਇਥੇ ਇੱਕ ਕੁੰਦਨ ਕਾਰਪੈਂਟਰ ਹੈਗਾ ਉਹਨੂੰ ਬੁਲਾ ਕੇ ਲਾਇਆ ਰਾਤੀ 8 ਵਜੇ ਉਹਨੇ ਜਤੋ ਜਹਿਤ ਕਰਕੇ ਕਿਸੇ ਤਰ੍ਹਾਂ ਸਾਡਾ ਸ਼ਟਰ 9:30 ਵਜੇ ਬੰਦ ਕਰ ਦਿੱਤਾ ਮੈਂ ਘਰ ਚਲਾ ਗਿਆ ਅਗਲੇ ਦਿਨ ਜਦੋਂ ਆਇਆ ਦੁਕਾਨ ਤੇ ਕਾਫੀ ਰਾਸ਼ ਸੀਗਾ ਸਾਰੇ ਖਲੋਤੇ ਸੀ ਵੀ ਉਹਨਾਂ ਨੇ ਕਿਹਾ ਵੀ ਤੇਰੀ ਤਾਂ ਬਿਲਡਿੰਗ ਦੇ ਵਿੱਚ 3-4 ਇੰਚ ਨਾਲ ਦੇ ਨਾਲੋਂ ਗੈਪ ਆ ਗਿਆ ਤੇ 5 ਫੁੱਟ ਦਾ ਗੈਪ ਆ ਗਿਆ ਤੇ ਫਿਰ ਇੰਜੀਨੀਅਰ ਸਾਹਿਬ ਨੇ ਦੱਸਿਆ ਵੀ ਇਹ 5 ਫੁੱਟ ਦਾ ਗੈਪ ਨਹੀਂ ਹੈ 1 ਫੁੱਟ ਘਟੋ ਘਟ ਤੁਹਾਡੀ ਦੁਕਾਨ ਜਿਹੜੀ ਹੈ ਪਿੱਛੋਂ ਬੈਠ ਗਈ ਆ ਤੋਂ ਉਹ ਪਿੱਲਰ ਟੁੱਟਣ ਨਾਲ ਕੀ ਹੋਇਆ ਵੀ ਸਾਰੀਆਂ ਟੈਲਾਂ ਦੁਕਾਨ ਦੀਆਂ ਟੁੱਟ ਗਈਆਂ ਤੇ ਜਿਹੜਾ ਜੀ ਪਾਪੂ ਪਪੇ ਦਾ ਸੀਗਾ ਸੀਵਰੇਜ ਦਾ ਉਹ ਵੀ ਟੁੱਟ ਗਿਆ ਕਨੈਕਸ਼ਨ ਵੀ ਟੁੱਟ ਗਿਆ ਤੇ ਜਿੰਨੇ ਕੀ ਸੱਟ ਲੱਗਦੀ ਆ ਤਾਂ ਪਹਿਲੇ ਬੰਦਾ ਪੱਟੀ ਕਰਾਂਦਾ ਤੇ ਜਿੰਨੇ ਪੱਟੀ ਕਰਾਂ ਜੋਗਾ ਸੀਗਾ ਮੈਂ ਕਰਾ ਲਿਆ ਬਾਕੀ ਸਰਕਾਰ ਅੱਗੇ ਦਰਖਾਸਤ ਆ ਵੀ ਇਹ ਮਤਲਬ ਪਾਣੀ ਦੇ ਹੜ੍ਹਾਂ ਦੀ بارش ਕਰਕੇ ਜਿਹੜਾ ਮੇਰਾ ਨੁਕਸਾਨ ਆਇਆ ਉਹਨੂੰ ਮੁੱਖ ਰੱਖਦੇ ਹੋਏ ਜੇ ਮੇਰੀ ਕੋਈ ਮਦਦ ਕਰ ਸਕਦੇ ਆ ਤੇ ਮੈਂ ਸਰਕਾਰ ਦਾ ਧੰਨਵਾਦੀ ਹੋਵਾਂਗਾ ਕਿਤਾਬਾਂ ਨੂੰ ਤਾਂ ਸਰ ਇਹ ਆ ਵੀ ਦਿਮਗ ਉਹਨਾਂ ਅੰਦਰੋਂ ਨਿਕਲ ਰਹੀ ਆ ਯਾਰ ਖਾਨੇ ਦੇ ਵਿੱਚੋਂ ਜਿੱਥੋਂ ਜਿੱਥੋਂ ਦੁਕਾਨ ਪੱਡੀ ਆ ਫਰਸ਼ ਪੱਡਿਆ ਉਤੋਂ ਦਿਮਗ ਨਿਕਲ ਰਹੀ ਆ ਉਹ ਦਿਮਗ ਜਿਹੜੀ ਕਿਤਾਬ ਨੂੰ ਪੈਂਦੀ ਆ ਉਹ ਕਿਤਾਬ ਨੂੰ ਨਾਲ ਹੀ ਖਾ ਜਾਂਦੀ ਆ ਤੁਸੀਂ ਦੇਖ ਸਕਦੇ ਹੋ ਇੱਕ ਇੱਕ ਕਿਤਾਬ 4-500 ਦੀ ਕਿਤਾਬ ਆ ਤੇ ਸਾਰੀ ਕਿਤਾਬ ਹੋਲੀ ਹੋਲੀ ਖਤਮ ਹੋ ਗਈ ਆ ਇਹ ਕਿਤਾਬ ਕਿਸੇ ਨੇ ਲੈਣੀ ਨਹੀਂ ਹੁਣ ਮੇਰੇ ਕੋਲ ਨਵੀਂ ਕਿਤਾਬ ਆ ਬਿਲਕੁਲ ਤੇ ਇਸ ਤਰ੍ਹਾਂ ਦੇ ਕੱਲ 100 ਸੈਂਪਲ ਪੇਪਰ ਜਿਹੜੇ ਸੀਗੇ ਉਹ ਸਾਡੇ ਖਰਾਬ ਹੋ ਗਏ ਸੀਗੇ ਦੋਆਂ ਖਾਨਿਆਂ ਦੇ ਵਿੱਚ ਪਤਲੇ ਪਤਲੇ ਸੈਂਪਲ ਪੇਪਰ ਹੁੰਦੇ ਆ ਉਹ ਵੀ ਸੈਂਪਲ ਪੇਪਰ ਦਾ ਸਾਡਾ ਨੁਕਸਾਨ ਹੋਇਆ ਸਾਰਿਆਂ ਨੂੰ ਸਿਉਕ ਲੱਗੀ ਸੀ ਉਹ ਵੀ ਅਸੀਂ ਅੱਥਰ ਢੇਰੀ ਲਾਏ ਹੋਏ ਅੰਦਰ ਉਹ ਤੁਸੀਂ ਦੇਖ ਸਕਦੇ ਹੋ ਹਾਲੇ ਹੀ ਦੱਸਿਆ ਗਿਆ ਪਾਜੀ ਵੀ ਉਹ ਕਹਿੰਦਾ ਵੀ ਜੈਕ ਸਿਸਟਮ ਹੁੰਦਾ ਕੋਈ ਲਗਾ ਕੇ ਤੇ ਥੱਲੇ ਨੀਆ ਭਰ ਦਿੰਦੇ ਆ ਤੇ ਉਹ ਜੈਕ ਸਿਸਟਮ ਜੇ ਲਗਾਉਣਾ ਤੇ 2.5 ਲੱਖ ਰੁਪਏ ਦਾ ਖਰਚਾ ਦੱਸ ਰਿਹਾ ਤੇ ਹੁਣ 19 ਕੀ ਕਾ ਸਰ ਜਦੋਂ ਦਾ ਕਰੋਨਾ ਆ ਉਸ ਤੋਂ ਬਾਅਦ ਕਿਤਾਬਾਂ ਦਾ ਕੰਮ ਬਿਲਕੁਲ ਹੀ ਖਤਮ ਹੈ ਤੇ ਕਿਸੇ ਤਰ੍ਹਾਂ ਬਰੈਡ ਵੇਚ ਕੇ ਚਿਪਸ ਵੇਚ ਕੇ ਆਪਣੀ ਦੁਕਾਨ ਚ ਲਾ ਰਿਹਾ ਪਰਿਵਾਰ ਚਲਾ ਰਿਹਾ ਅੱਡਾ ਮਨ ਲਗੀ ਬਣਿਆ ਤੇ ਕੰਮ ਛੱਡਣ ਨੂੰ ਦਿਲ ਨਹੀਂ ਕਰਦਾ ਵੀ ਕਿਤੇ ਹੋਰ ਜਾ ਕੇ ਕੀ ਕੰਮ ਕਰਾਂ ਲਾ ਤੇ ਬੁਕਸ ਦਾ ਕੰਮ ਤਾਂ ਬਹੁਤ ਘੱਟ ਹੈਗਾ ਕਿਉਂਕਿ ਅੱਜ ਕੱਲ ਪੀਡੀਐਫ ਦਾ ਟਾਈਮ ਹੈ ਸਾਰੇ ਟੀਚਰ ਪੀਡੀਐਫ ਦੇ ਦਿੰਦੇ ਆ ਤੇ ਬੱਚੇ ਪੀਡੀਐਫ ਤੋਂ ਪੜ੍ਹ ਲੈਂਦੇ ਆ ਤੇ ਮਨ ਲ ਕੀ ਦਸੀਏ ਸਰ ਜਿੰਨੂੰ ਪਿਆ ਜਿੰਦਾ ਵੀ ਛੱਡਾ ਚੁੱਕਿਆ ਆਪਣਾ ਢਿੱਡ ਨੰਗਾ ਨਹੀਂ ਸਰ ਹੁਣੇ ਪਤਾ ਲੱਗਾ ਵੀ ਪਰਸੋਂ ਜਿਹੜਾ ਮੋਦੀ ਜੀ ਆਏ ਉਹ ਕਹੇਗੇ ਵੀ ਆਮ ਦੁਕਾਨਦਾਰ ਵੀ ਜਿਨ੍ਹਾਂ ਦਾ ਨੁਕਸਾਨ ਆਇਆ ਉਹ ਵੀ ਦੱਸ ਸਕਦੇ ਆ ਤੇ ਉਹਦੇ ਬਾਰੇ ਵਿਚਾਰ ਕਰ ਰਹੇ ਆ ਵੀ ਅੱਜ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇ ਦਿੱਤੀ ਜਾਏ